ਪਿਆਰਿਓ, ਆਪ ਜੀ ਨੂੰ ਬੇਨਤੀ ਹੈ, ਇਤਨੀ ਸੰਗਤ ਹੈ, ਫਤਿਹ ਦੀ ਆਵਾਜ਼ ਨਹੀਂ ਆਈ, ਤੇ ਤੁਸੀਂ ਕਥਾ ਸੁਣ ਕੇ ਹਟੇ ਛੋਟੇ ਸਾਹਿਬਜ਼ਾਦਿਆਂ ਦੀ, ਜਿਨ੍ਹਾਂ ਨੂੰ ਵਿਦਵਾਨ ਕਹਿੰਦਾ, ਓ ਦਾਤਾ ਭਰੇ ਦਰਬਾਰ ਅੰਦਰ, ਓ ਦਾਤਾ ਭਰੇ ਦਰਬਾਰ ਅੰਦਰ, ਸਾਹਿਬਜ਼ਾਦਿਆਂ ਫਤਿਹ ਗਜਾ ਦਿੱਤੀ। ਸਤਿ ਸ੍ਰੀ ਅਕਾਲ ਦਾ ਮਾਰ ਨਾਰਾ, ਤੇ ਤਸਬੀਹ ਕਾਜੀ ਦੇ ਹੱਥੋਂ ਸੁਟਾ ਦਿੱਤੀ। ਅੱਜ ਅਸੀਂ ਇੱਥੇ ਹੀ ਘਾਟਾ ਖਾਈ ਜਾਂਦੇ ਕਿ ਸਾਡੀ ਫਤਿਹ ਢਿੱਲੀ ਪੈਂਦੀ ਜਾਂਦੀ ਹੈ। ਆਖੋ ਵਾਹਿਗੁਰੂ ਜੀ ਕਾ। ਚੇਤਾ ਕਰਾਉਣਾ ਪੈਂਦਾ ਗੁਰਮੁਖੋ। ਇਹ ਫਤਿਹ ਉਦਣ ਕਚਹਿਰੀ 'ਚ ਪਹਿਲੀ ਵਾਰ ਸਾਹਿਬਜ਼ਾਦੇ ਜਦੋਂ ਪੇਸ਼ ਹੋਏ ਸੀ ਨਾ, ਉਹਨਾਂ ਬੁਲਾਈ ਤੇ ਵਿਦਵਾਨ ਕਹਿੰਦਾ ਵੀ ਕਾਜੀ ਨਾ ਤਸਬੀਹ ਫੇਰਨ ਦਿਆ ਸੀ, ਅੱਲਾ ਅੱਲਾ ਅੱਲਾ। ਤੇ ਜਦੋਂ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਫਤਿਹ ਗਜਾਈ, ਇੰਨੇ ਜ਼ੋਰ ਨਾਲ ਕਿ ਉਹਦੀ ਤਸਬੀਹ ਡਿੱਗ ਪਈ ਹੱਥ 'ਚੋਂ। ਇੰਨੀ ਜੁਰਤ, ਇੰਨੀ ਅਣਖ ਤੇ ਗੈਰਤ ਸਾਡੇ ਵੱਡੇ ਸਾਨੂੰ ਦੇ ਕੇ ਗਏ। ਸੋ ਮਹਾਰਾਜ ਕਿਰਪਾ ਦ੍ਰਿਸ਼ਟੀ ਕਰਨ। ਆਪ ਜੀ ਨੇ ਕੱਲ ਵੱਡੇ ਸਾਹਿਬਜ਼ਾਦਿਆਂ ਦਾ ਇਤਿਹਾਸ ਔਰ ਅੱਜ ਛੋਟੇ। ਗੁਰੂ ਪਾਤਸ਼ਾਹ ਕਿਰਪਾ ਕਰੇ, ਉਹਨਾਂ ਰੂਹਾਂ ਦੇ ਚਰਨਾਂ ਤੇ ਅਸੀਂ ਸਿਰ ਰੱਖ ਪਾਈਏ ਜਿਨ੍ਹਾਂ ਨੇ ਸੇਵਾ ਕੀਤੀ ਉਸ ਵੇਲੇ। ਵਿਦਵਾਨ ਕਹਿੰਦਾ, ਕਹਿਰ ਦਾ ਝੱਖੜ ਵਗੇ ਪਾਣੀ ਚ ਪੈਣ ਛੱਲਾਂ, ਵਿਰਲੇ ਮਲਾਹ ਫਿਰ ਬੇੜੀ ਬੰਨੇ ਲਾਉਂਦੇ ਨੇ। ਪੈਂਦਾ ਜਾਂ ਵਖਤ ਸੱਚ ਆਖਿਆ ਸਿਆਣਿਆਂ ਨੇ, ਮਿੱਤਰਾਂ ਦਾ ਸਾਥ ਫਿਰ ਵਿਰਲੇ ਨਿਭਾਉਂਦੇ ਨੇ। ਜਿੰਨੇ ਵੀ ਉਸ ਵੇਲੇ ਸੇਵਾ ਕੀਤੀ ਮਹਾਰਾਜ ਦੀ, ਉਹਨਾਂ ਪਿਆਰਿਆਂ ਦੇ ਸੋਹਿਲੇ ਦਾਸ ਹੁਣ ਗਾਵੇਗਾ, ਕਿਉਂਕਿ ਆਪ ਜੀ ਨੇ ਸ਼ਹਾਦਤ ਸੁਣੀ ਹੈ। ਧੰਨ ਮੇਰੀ ਮਾਂ ਗੁਜਰ ਕੌਰ ਜੀ।
ਕਦੇ ਵੀ ਗੁਰਮੁਖੋ ਅੱਧਾ ਨਾਂ ਨਾ ਲਿਆ ਕਰੋ, ਆਖੋ ਸਤਨਾਮ। ਅਜੇ ਤਾਈਂ ਜਿਹੜਾ ਵੀ ਬੋਲਦਾ ਹੈ ਮਾਤਾ ਗੁਜਰੀ ਨਹੀਂ, ਜਦੋਂ ਵੀ ਬੋਲਣਾ ਧੰਨ ਧੰਨ ਮਾਤਾ ਗੁਜਰ ਕੌਰ ਜੀ, ਕਿਉਂਕਿ ਵਿਦਵਾਨ ਜਨ ਲਿਖਦੇ, ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ, ਤੇਰੇ ਵਰਗਾ ਪੁੱਤ ਕੋਈ ਜੰਮਦੇ ਮਾਂ ਅਜੇ ਨਹੀਂ ਜੰਮੀ। ਤਿੰਨ ਦਹਾਕੇ ਚੌਂਕੜਾ ਮਾਰ ਕੇ ਉਸ ਮਾਂ ਨੇ ਭੈਣੋਂ ਕਮਾਈ ਕੀਤੀ ਜੇ। ਇੱਥੇ ਤਿੰਨ ਸਾਲ ਬੱਚਾ ਨਾ ਹੋਵੇ ਤੇ ਆਖੀਦਾ ਸਾਡੇ ਘਰ ਕਲਹਿਣੀ ਆ ਗਈ ਏ ਬਹੂ। ਬੜੇ ਕੁਝ ਬੀਬੀਆਂ ਕਹਿੰਦੀਆਂ ਬਚਨ, ਪਰ ਧੰਨ ਮਾਤਾ ਨਾਨਕੀ ਜੀ ਜਿਨ੍ਹਾਂ ਦੇ ਮੁਖ ਚੋਂ ਕਦੇ ਕੋਈ ਕੌੜਾ ਬਚਨ ਨਹੀਂ ਨਿਕਲਿਆ। ਤਿੰਨ ਦਹਾਕਿਆਂ ਬਾਅਦ ਜਾ ਕੇ ਉਸ ਰੱਬੀ ਆਤਮਾ ਨੇ ਪ੍ਰਗਟ ਹੋਣਾ ਕੀਤਾ ਜਿਹਨੇ ਪੂਰੇ ਹਿੰਦੁਸਤਾਨ ਦੀ ਪੱਤ ਢੱਕ ਲਈ ਹੈ। ਧੰਨ ਨੇ ਉਹ ਰੂਹਾਂ ਤੇ ਆਪਾਂ ਵੀ ਜੁੜੀਏ। ਇਹ ਸ਼ਹਾਦਤਾਂ ਕਿਉਂ ਹੋਈਆਂ? ਸੁਣ ਤੁਸੀਂ ਲਈਆਂ, ਪਰ ਹੋਈਆਂ ਕਿਉਂ? ਕਿਉਂਕਿ ਮਹਾਰਾਜ ਸਾਹਿਬ ਜੀ ਦੇ ਲਾਲਾਂ ਨੇ ਸਾਨੂੰ ਆਗਾਜ਼ ਕੀਤਾ ਕਿ ਆਪਣਾ ਧਰਮ ਨਾ ਛੱਡਿਓ। ਤੇ ਹੁਣ ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਭਾਈ ਕਿ ਆਪਣੇ ਘਰ ਚੋਂ ਊੜਾ ਤੇ ਜੂੜਾ ਨਾ ਗਵਾ ਦਿਓ, ਆਖੋ ਸਤਨਾਮ। ਇਹ ਨਾ ਹੋਵੇ ਵੀ ਸਾਲ ਕੁ ਬਾਅਦ ਹੀ ਆਪਾਂ ਨੂੰ ਚੇਤਾ ਆਵੇ, ਜਾਂ ਜਿਹੜੇ ਸੱਤ ਅੱਠ ਦਿਨ ਆਪਾਂ ਸਾਰੇ ਜਾਣੇ ਵਰਾਗ ਵੀ ਕਰਦੇ, ਰੋਨੇ ਵੀ, ਚਾਹੀਦਾ ਵੀ ਆ। ਪਰ ਕਈਆਂ ਨੇ ਸੱਤ ਤੇਰਾਂ ਪੋਹ ਦੇ ਵਿਆਹ ਵੀ ਰੱਖੇ, ਆਖੋ ਸਤਨਾਮ ਸ੍ਰੀ। ਦੋਗਲੇ ਨਾ ਹੋਈਏ। ਦੁਬਿਧਾ ਬੌਰੀ ਮਨ ਬੌਰਾਇਆ, ਝੂਠੇ ਲਾਲਚ ਜਨਮ ਗਵਾਇਆ। ਆਓ ਸਾਰੇ ਜੁੜੀਏ ਜੀ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ, ਸਾਰੇ ਹਾਜ਼ਰੀ ਭਰੋ ਤਕੜੇ ਹੋ ਕੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪੇ ਸੇਵਾ ਲਾਏ ਅਨ, ਆਪੇ ਸੇਵਾ ਲਾਏ ਅਨ। ਆਪੇ ਸੇਵਾ ਲਾਏ ਅਨ, ਆਪੇ ਸੇਵਾ ਲਾਏ ਅਨ। ਆਪੇ ਬਖਸ਼ ਕਰੇ, ਆਪੇ ਬਖਸ਼ ਕਰੇ। ਸਭਨਾ ਕਾ ਮਾਂ ਪਿਓ ਆਪ ਹੈ, ਸਭਨਾ ਕਾ ਮਾਂ ਪਿਓ ਆਪ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਸਭਨਾ ਕਾ ਮਾਂ ਪਿਓ ਆਪ ਹੈ। ਆਪੇ ਸਾਰ ਕਰੇ, ਆਪੇ ਸਾਰ ਕਰੇ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੇ ਬਤਾਲੀ ਸਾਲ ਦਾ ਜੀਵਨ ਹੈ, ਸੋਲਾਂ ਸੌ ਛਿਆਹਠ ਤੇ ਸਤਾਰਾਂ ਸੌ ਅੱਠ, ਬਤਾਲੀ ਵਰੇ ਬਣਦੇ ਕਰਮਾਂ ਵਾਲਿਓ। ਕੋਈ ਆਪਣਾ ਸਿਫਤ ਕਰੇ ਤੇ ਹੋਰ ਗੱਲ ਹੈ, ਜਦੋਂ ਕੋਈ ਬਗਾਨਾ ਗੁਰੂ ਦੀ ਸਿਫਤ ਕਰੇ ਨਾ ਦੂਜੇ ਧਰਮ ਦਾ, ਉਦੋਂ ਹੋਰ ਸਿਰ ਉੱਚਾ ਹੁੰਦਾ। ਜਦੋਂ ਲਾਲਾ ਦੌਲਤ ਰਾਏ ਆਰੀਆ ਉਹਨੇ ਇੱਕ ਕਿਤਾਬ ਲਿਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੀਵਨ ਯਾਤਰਾ ਤੇ, ਤੇ ਕਿੰਨੇ ਦਿਨ ਉਹ ਬੈਠਾ ਸੋਚਦਾ ਰਿਹਾ ਵੀ ਇਹਦਾ ਕਿਤਾਬ ਦਾ ਨਾਂ ਕੀ ਰੱਖਾਂ, ਤੇ ਫਿਰ ਜਾ ਕੇ ਉਹਨੇ ਨਾਮ ਰੱਖਿਆ ਸੁਭਾਨ ਉਮਰੀ ਗੁਰੂ ਗੋਬਿੰਦ ਸਿੰਘ ਜੀ। ਤੇ ਫਿਰ ਕ੍ਰਿਸਚਨਾਂ ਦੀ ਦੁਨੀਆ 'ਚ ਆ ਜਿਹੜਾ ਰੌਲਾ ਜਿਹਾ ਪੈਂਦਾ ਹੈ, ਬਹੁਤ ਸੋਹਣੇ ਤੇ ਉੱਚ ਕੋਟੀ ਦੇ ਵਿਦਵਾਨ ਮਹਿਕਾਲਿਫ, ਉਹਨੇ ਵੀ ਆਪਣੇ ਬਾਪੂ ਦੇ ਜੀਵਨ ਤੇ ਬਹੁਤ ਸੁੰਦਰ ਕਿਤਾਬ ਲਿਖੀ। ਫਿਰ ਆ ਜਿਹੜੇ ਕਬਰਾਂ ਮਟੀਆਂ ਦੇ ਪ੍ਰੇਮੀ ਸ਼ਰਧਾਵਾਨ ਲੋਕ ਨੇ, ਉਹਨਾਂ ਦੀ ਗਿਆਤ ਵਾਸਤੇ ਬੇਨਤੀ ਕਰਦਾ, ਜੀਂਦੇ ਜਾਗਦੇ ਇੱਕ ਮੁਰਸ਼ਿਦ ਪੀਰ ਫਕੀਰ ਦੀ ਦੁਨੀਆ ਦਾ ਦਰਵੇਸ਼ ਬੰਦਾ ਹਕੀਮ ਅੱਲਾ ਯਾਰ ਖਾਂ ਜੋਗੀ, ਜਿਹਨੂੰ ਉਹਦੇ ਕਰਿੰਦਿਆਂ ਨੇ ਭੈਣੋ ਵੀਰੋ ਉਹਦੇ ਧਰਮ ਚੋਂ ਛੇਕਤਾ ਹੈ। ਉਹ ਕਹਿੰਦੇ ਤੂੰ ਕਾਫਰ ਹੈ, ਇੱਕ ਮੁਸਲਮਾਨ ਹੋ ਕੇ ਤੇ ਤੂੰ ਇੱਕ ਹਿੰਦੂਆਂ ਦੇ ਗੁਰੂ ਦੀ, ਇੱਕ ਸਿੱਖਾਂ ਦੇ ਗੁਰੂ ਦੀ ਉਸਤਤ ਲਿਖ ਦਿੱਤੀ ਹੈ। ਦੋ ਕਿਤਾਬਾਂ ਲਿਖੀਆਂ ਉਹਨੇ, ਆਖੋ ਸਤਨਾਮ ਸ੍ਰੀ। ਆ ਇਹਨਾਂ ਦਿਨਾਂ 'ਚ ਜਿੰਨਾ ਵੀ ਇਤਿਹਾਸ ਵਿਦਵਾਨ ਸਾਂਝਾ ਕਰਦੇ ਜ਼ਿਆਦਾ ਉਹਦੀ ਲਿਖਤੀ ਆ, ਗੰਜੇ ਸ਼ਹੀਦਾਂ ਤੇ ਸ਼ਹੀਦੇ ਵਫਾ। ਉਹਨੂੰ ਵਿਚਾਰੀ ਰੂਹ ਨੂੰ ਇੰਨਾ ਕੁ ਜਲੀਲ ਕੀਤਾ ਉਹਦੇ ਖਿੱਤੇ ਦੇ ਲੋਕਾਂ ਨੇ ਵੀ ਬੁਲਾਉਣਾ ਵੀ ਛੱਡ ਦਿੱਤਾ ਤੇ ਲੈਣਾ ਦੇਣਾ ਵੀ ਉਹਦੇ ਨਾਲ ਐਲਾਨ ਕਰ ਦਿੱਤਾ ਢੰਡੋਰਾ ਵੀ ਨਾ ਇਹਦੇ ਘਰੇ ਕੋਈ ਆਵੇ ਤੇ ਨਾ ਕੋਈ ਜਾਵੇ, ਨਾ ਇਹਨੂੰ ਕੋਈ ਆਪਣੀ ਰੋਟੀ ਬੇਟੀ ਦੀ ਸਾਂਝ, ਇਹਨੂੰ ਛੇਕ ਦਿਓ। ਕਿਉਂ? ਗਲਤੀ ਕੀ ਕੀਤੀ ਹੈ ਇਹਨੇ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਾਂ ਦੀ ਸ਼ਹੀਦੀ ਦੀ ਕਿਤਾਬ ਲਿਖ ਦਿੱਤੀ ਹੈ। ਤੇ ਭਾਗਾਂ ਵਾਲਿਓ, ਇਤਿਹਾਸ ਕੌਮਾਂ ਦੀ ਜਿੰਦ ਜਾਨ ਹੁੰਦੇ ਆ। ਜਿੰਨੇ ਨੌਜਵਾਨ ਬੈਠੇ ਅੱਜ ਕਥਾ ਵਿੱਚ ਜਾਂ ਜਿਹੜੇ ਵੀਰ ਅਜੇ ਪਤਿਤ ਨੇ, ਉਹਨਾਂ ਦੇ ਅੰਦਰ ਜਾਗ ਇੱਥੋਂ ਹੀ ਲੱਗਣੀ ਆ। ਇਹ ਪ੍ਰਬੰਧਕਾਂ ਦਾ ਉਪਰਾਲਾ ਇਸੇ ਲਈ ਆ ਵੀ ਸਾਰਿਆਂ ਨੂੰ ਇੱਕ ਕੁਐਸਚਨ ਹੈ ਵੀ ਜਿੰਨੀ ਭਾਈ ਸਾਹਿਬ ਸ਼ਹੀਦੀ ਸੁਣਾ ਗਏ, ਇਹ ਸ਼ਹੀਦੀ ਰਵਾ ਦਿੰਦੀ ਹੈ ਕਿ ਜਦੋਂ ਸਾਹਿਬਜ਼ਾਦਿਆਂ ਦੇ ਉੱਤੇ ਜ਼ੁਲਮ ਹੋਇਆ ਨਾ, ਉਹਨੂੰ ਭਿੱਜ ਕੇ ਸਾਂਝਾ ਕਰੀਏ ਤੇ ਆਪ ਵੀ ਵਿਦਵਾਨ ਰੋ ਪੈਂਦੇ, ਆਖੋ ਸਤਨਾਮ। ਤੇ ਮਾਤਾ ਗੁਜਰ ਕੌਰ ਕੋਲੇ ਵੀ ਇੱਕ ਜਲਾਦ ਜਿਹੜਾ ਉਹ ਚਰਨ ਸਿੰਘ ਸਫਰੀ ਦੀ ਕਿਤਾਬ ਹੈ, ਉਹ ਕਹਿੰਦਾ ਗਾਰੇ ਦੇ ਪੱਜ ਜਲਾਦ ਭੱਜਾ ਤੇ ਮਾਤਾ ਗੁਜਰੀ ਦੇ ਤਾਈਓ ਕਹਿਣ ਲੱਗਾ।
ਜੋੜਾ ਇੱਕ ਮਾਸੂਮਾਂ ਦਾ ਰਹਿ ਗਿਆ ਸੀ, ਤੇ ਮੈਨੂੰ ਜਾਪਦਾ ਉਹ ਵੀ ਨਹੀਂ ਰਹਿਣ ਲੱਗਾ। ਬੈਠੀ ਹਨੇਰੇ ਦੇ ਵਿੱਚ ਤੂੰ ਅੰਮੀਏ ਨੀ, ਤੇਰੇ ਚੰਨ ਨੂੰ ਲੱਗਣ ਗ੍ਰਹਿਣ ਲੱਗਾ। ਪੋਤੇ ਸ਼ਹੀਦ ਹੋ ਗਏ, ਬੇਟਾ ਲਾਪਤਾ ਹੈ, ਇੱਕੋ ਆਸਰਾ ਸੀ ਉਹ ਵੀ ਢਹਿਣ ਲੱਗਾ। ਅੱਗੋਂ ਦੇਖ ਕਿਸਮਤ, ਤੇਰੇ ਪੋਤੇ ਦੇ ਪੋਤੇ ਔਜਾਰ ਨੇ, ਰੇਸ਼ਮ ਵਿੱਚ ਲਪੇਟ ਕੇ ਰੱਖਦੀ ਸੈਂ, ਕੰਧਾਂ ਵਿੱਚ ਲਪੇਟੇ ਜਾ ਰਹੇ ਨੇ। ਮਾਂ ਕਹਿਣ ਲੱਗੀ, ਜਾਵੇ ਆਪਣਾ ਕੰਮ ਕਰ, ਤੈਨੂੰ ਕੌਣ ਰੋਕੇ? ਜਾਓ ਚਿਣੋ ਕੰਧ ਚਿਣੋ, ਕਿੰਨੀ ਬੰਦਗੀ ਹੋਵੇਗੀ ਸਾਡੀ ਮਾਂ ਦੀ। ਆਖੋ ਸਤਨਾਮ ਸ੍ਰੀ। ਕਿੰਨੀ ਇਬਾਦਤ ਬਾਬੇ ਬਕਾਲੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਦੇ ਚੌਂਕੜੇ। ਆਖੋ ਸਤਨਾਮ। ਭੈਣੋ ਤੁਸੀਂ ਵੀ ਜ਼ਰੂਰ ਨਿਤਨੇਮ ਕਰਿਆ ਕਰੋ। ਇਹ ਕਥਾ ਤੇ ਤੁਸੀਂ ਸੁਣ ਹੀ ਲੈਣੀ ਤੇ ਹੁਣੇ ਦੋ ਘੰਟਿਆਂ ਬਾਅਦ ਭੁੱਲ ਜਾਣੀ ਆ, ਮਾਫੀ ਦਿਓ। ਜੇ ਹੁਣੇ ਕੋਈ ਪੁੱਛ ਲੈਣਾ ਵੀ ਕੱਲ ਭਾਈ ਸਾਹਿਬ ਜਾਂ ਮੇਰੇ ਤੋਂ ਪਹਿਲਾਂ ਕੀ ਸੁਣਾ ਕੇ ਗਏ, ਤੇ ਤੁਹਾਡੇ ਚੋਂ ਪੰਜ ਸੱਤ ਨਿਕਲਣਗੇ, ਬਾਕੀਆਂ ਨੂੰ ਚੇਤਾ ਭੁੱਲ ਜਾਣਾ। ਕਾਰਨ ਕੀ ਆ? ਕੰਨ ਰਸ ਨਾ ਬਣਾਈਏ, ਜੀਵਨ ਬਣਾਓ, ਆਪਣੇ ਘਰ ਸਹਿਜ ਪਾਠ ਰੱਖੋ। ਕਿਉਂਕਿ ਉਹਨਾਂ ਨੇ ਇੰਨਾ ਕੁ ਪਿਆਰ ਲਿਖ ਦਿੱਤਾ, ਅੱਲਾ ਯਾਰ ਖਾਂ ਜੋਗੀ ਹਕੀਮ ਬਾਪੂ ਜੀ ਨੂੰ ਛੇਕਿਆ ਗਿਆ। ਉਹਨੂੰ ਕਹਿੰਦੇ ਤੂੰ ਮਾਫੀ ਮੰਗ ਲੈ। ਜਦੋਂ ਉਹਦੇ ਦਾੜ੍ਹਾ ਚਿੱਟਾ ਹੋ ਗਿਆ ਨਾ, ਧੌਲੇ ਪਰਵੱਟੇ, ਮੰਜੀ ਤੇ ਬਿਰਧ ਹੋਇਆ ਪਿਆ, ਤੇ ਉਹਦੀ ਭਾਈਚਾਰਕ ਇਕੱਠੇ ਹੋ ਕੇ ਗਏ ਤੇ ਕਹਿੰਦੇ ਵੀ ਤੂੰ ਮਾਫੀ ਮੰਗ ਲੈ, ਆਪਣੇ ਗੁਨਾਹਾਂ ਤੋਂ ਤੌਬਾ ਕਰ ਲੈ, ਤੈਨੂੰ ਚੁੱਕ ਕੇ ਮਸਜਿਦ ਵਿੱਚ ਲੈ ਜਾਂਦੇ ਆ, ਉੱਥੇ ਜਾ ਕੇ ਮਾਫੀ ਮੰਗ ਲੈ ਕਿ ਐ ਮੁਹੰਮਦ ਸਾਹਿਬ, ਐ ਖੁਦਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਦੀ ਕਥਾ ਲਿਖਤੀ। ਕਿੰਨਾ ਪਿਆਰ ਕਰਦਾ ਹੋਊ, ਆਪਣੇ ਤੋਂ ਸੌ ਗੁਣਾ ਚੰਗਾ ਹੀ ਅੰਮ੍ਰਿਤ ਛਕ ਕੇ ਮੱਟੀ ਨੂੰ ਮੰਨਣ ਵਾਲੇ ਨਾਲੋਂ। ਆਖੋ ਸਤਨਾਮ। ਅੱਗੇ ਬੈਠੇ ਹੁੰਦੇ ਕਲਾਕਾਰਾਂ ਦੇ।
ਤੇ ਉਹਨੀ ਆਖਿਆ, ਕਹਿੰਦੇ ਜਾਓ ਚਲੇ ਜਾਓ ਮੇਰੇ ਘਰੋਂ। ਉਹ ਕਹਿੰਦੇ ਤੇਰੇ ਭਲੇ ਵਾਸਤੇ ਕਹਿੰਦੇ ਆ, ਦੇਖ ਫਰੀਦਾ ਜੋਥੀਆ ਦਾੜੀ ਹੋਈ, ਅੱਗੋਂ ਨੇੜਾ ਆਇਆ। ਫਰੀਦਾ ਦਰਿਆਵੇ ਕੰਨੇ ਬਗੁਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਆ ਚਿੰਤੇ ਬਾਜ ਪਈ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚੇਤਨਾ ਚੇਤੇ ਸਨ ਸੋ। ਕਹਿਣ ਲੱਗੇ, ਓ ਬੁੱਢਿਆ ਆਖੇ ਲੱਗ ਜਾ ਓਏ, ਤੇਰੀ ਮੌਤ ਸਰਾਣੇ ਖੜੋਤੀ ਤੇ ਮਾਫੀ ਮੰਗ ਲਾ। ਮਰਨ ਤੋਂ ਪਹਿਲਾਂ ਪਹਿਲਾਂ ਆਪਣੇ ਸਵਾਸ ਨਿਕਲ ਤੋਂ ਖੁਦਾ ਦੀ ਨਜ਼ਰ 'ਚ ਚੰਗਾ ਹੋ ਜਾ, ਤੈਨੂੰ ਖੁਦਾ ਦੇ ਘਰ ਜੰਨਤ ਮਿਲੂਗੀ। ਤੇ ਬਜ਼ੁਰਗ ਨੇ ਹੱਸ ਕੇ ਪਤਾ ਕੀ ਆਖਿਆ? ਕਹਿੰਦਾ ਕਿਹੜੀ ਜਹੰਨਤ ਦੀ ਗੱਲ ਕਰਦੇ ਹੋ ਸੋਹਣਿਓ, ਜਿੱਦਣ ਮੈਂ ਗੁਰੂ ਗੋਬਿੰਦ ਸਿੰਘ ਦੇ ਨਾਮ ਦਾ ਪਹਿਲਾ ਗੱਗਾ ਕਿਤਾਬ ਤੇ ਲਿਖਿਆ, ਜੰਨਤ ਤੇ ਮੈਨੂੰ ਉਦਣ ਹੀ ਪ੍ਰਾਪਤ ਹੋ ਗਈ ਸੀ। ਕੋਈ ਛੋਟੀ ਗੱਲ ਹੈ? ਜਿਸ ਰੂਹ ਨੇ ਸਹੁੰ ਖਾ ਲਈ ਹੋਵੇ, ਗੱਲ ਸਹੁੰ ਤੇ ਲੋਕੀ ਨਿਬੇੜਦੇ ਵੀ ਸਹੁੰ ਖਾ ਜਾ, ਉਹਨੇ ਆਪਣੇ ਸ਼ੇਰਾਂ 'ਚ ਸਹੁੰ ਵੀ ਖਾਧੀ। ਉਹ ਕਹਿੰਦਾ ਕਰਤਾਰ ਕੀ ਸੌਗੰਧ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਕੀ ਉਤਨੀ ਹੀ ਕਮ ਹੈ। ਸਹੁੰ ਖਾ ਗਿਆ ਉਹ। ਕਹਿੰਦਾ ਮੈਂ ਸਹੁੰ ਖਾ ਕੇ ਕਹਿਣਾ, ਕਹਿ ਦੇਤੇ ਜ਼ਮਾਨਾ ਜ਼ਕੀ ਹੈ ਕਿ ਗੁਰੂ ਗੋਬਿੰਦ ਕਾ ਕੋਈ ਸਾਨੀ ਹੀ ਨਹੀਂ ਹੈ। ਕਹਿੰਦਾ ਜਦੋਂ ਦੁਨੀਆ ਸੱਚੇ ਦਿਲੋਂ ਆਪਣੇ ਧਰਮਾਂ ਤੋਂ ਉੱਪਰ ਉੱਠ ਕੇ ਇਨਸਾਫ ਕਰੂਗੀ ਨਾ ਵੀ ਹਿੰਦੁਸਤਾਨ ਵਾਸਤੇ ਜੇ ਕਿਸੇ ਨੇ ਆਪਣਾ ਸਰਬੰਸ ਵਾਰਿਆ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ। ਕੋਈ ਛੋਟੀ ਗੱਲ ਨਹੀਂ ਭਾਗਾਂ ਵਾਲਿਓ। ਇਸੇ ਤਰ੍ਹਾਂ ਇੱਕ ਮੁਸਲਮਾਨ ਫਕੀਰ ਸ਼ਾਹ ਦੌਲਾ ਹੋਇਆ ਏ, ਉਨੀ ਵੀ ਬਾਬੇ ਦੇ ਅੱਗੇ ਜਿੱਦਾਂ ਤੁਸੀਂ ਬੈਠੇ ਹੋ, ਕੱਲ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁਣ ਛੋਟਿਆਂ ਦੀ ਸੁਣੀ ਆ। ਅਗਲਾ ਪਰਕਰਮਾ ਆਪਾਂ ਆਰੰਭ ਕੀਤਾ। ਮੇਰੇ ਤੋਂ ਬਾਅਦ ਕੇਵਲ ਸਿੰਘ ਜੀ ਮਹਿਤਾ ਸਾਹਿਬ, ਬੜੀ ਪਿਆਰੀ ਆਤਮਾ, ਤਕਰੀਬਨ ਜਿੱਥੇ ਵੀ ਵੇਖੋ ਦੋ ਘੰਟੇ ਪਹਿਲਾਂ ਹੀ ਪਹੁੰਚ ਜਾਂਦੇ। ਆਖੋ ਸਤਨਾਮ। ਕਿੰਨੀ ਅੰਦਰ ਦੀ ਖੇਡ ਹੈ, ਨਹੀਂ ਤੇ ਆਮ ਬੁਲਾਰੇ ਟਾਈਮ ਤੋਂ ਲੇਟ ਹੁੰਦੇ, ਉਹ ਸਾਡੇ ਤੋਂ ਵੀ ਪਹਿਲਾਂ ਦੇ ਆਏ। ਟਾਈਮ ਦੀ ਕਦਰ ਕਰਾਂ ਮੈਂ। ਤੇ ਪਿਆਰਿਓ, ਭਾਗਾਂ ਵਾਲੀਆਂ ਰੂਹਾਂ ਉਹਦੇ ਸੋਹਲੇ ਗਾਉਂਦੀਆਂ ਏ। ਉਹ ਤੁਹਾਡੇ ਵਰਗਾ ਜਿੱਦਾਂ ਮਹਾਂਪੁਰਖ ਬੈਠੇ ਅਥਾਹ ਪਿਆਰ ਦੇ ਗਏ, ਉਹ ਅੱਗੇ ਬੈਠਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਉਹਨੇ ਕੁਝ ਕੁ ਸਵਾਲ ਕੀਤੇ ਕਵਿਤਾ ਦੇ ਰਾਹੀਂ। ਤੁਸੀਂ ਵੀ ਬੋਲਿਓ ਵੀ ਸ਼ਹੀਦੀ ਦਾ ਵਿੱਚੋਂ ਨਿਕਲਦਾ ਕੀ ਹੈ। ਬੈਠੇ ਉਦਣ ਵੀ ਮਾਛੀਵਾੜੇ ਸੀ ਤੇ ਬੈਠੇ ਅੱਜ ਵੀ ਉੱਥੇ ਹੀ ਆ। ਪੜ੍ਹਿਓ ਜੜਾ, ਜੋ ਸਾਡੀ ਨਜ਼ਰ ਚ ਯੋਧੇ ਸੀ, ਤੈਨੂੰ ਕਾਤਲ ਲੱਗਣ ਹਵਾਰੇ ਨੀ, ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ। ਇੱਕ ਬਾਪੂ ਅੱਜ ਬਾਰਡਰ ਤੇ ਹੌਕਿਆਂ ਤੇ ਪਿਆ, ਆਖੋ ਸਤਨਾਮ। ਮਹਿਸੂਸ ਕਰਿਓ, ਉਹ ਸਾਡਾ ਪਿਓ ਆ। ਆਪਾਂ ਸਾਰੇ ਭੈਣ ਭਰਾ ਕਿਸਾਨ, ਜਿਹਦਾ ਚੁੱਲ੍ਹਾ ਪੱਕਦਾ ਭੁਲਾਇਓ ਨਾ ਕਦੇ।
ਹੁੰਦੇ ਕਦੇ ਮੁਥਾਜ ਨਹੀਂ ਦੀਵਿਆਂ ਦੇ, ਹਰ ਇੱਕ ਮੱਸਿਆ ਜਿਨ੍ਹਾਂ ਦੀ ਚਾਨਣੀ ਹੈ। ਤੇਰੀ ਕੌਮ ਦੇ ਅਰਸ਼ੀ ਪਤੰਗਿਆਂ ਨੇ ਸੇਜ ਸ਼ਮਾਂ ਦੀ ਲਾਟ ਤੇ ਮਾਨਣੀ ਹੈ। ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ ਜਿਹਦੇ ਪੁੱਤ ਕਿਧਰੇ ਘੱਲ ਨਾ ਘਾਲਦੇ ਨੇ। ਛੰਨੇ ਖੋਪਰੀ ਦੇ ਫੜ ਕੇ ਪੁੱਤ ਜਿਸ ਦੇ ਆਪਣੀ ਕੌਮ ਨੂੰ ਅੰਮ੍ਰਿਤ ਛਕਾਲਦੇ ਨੇ। ਸਦੀਆਂ ਤੀਕ ਉਹ ਝੰਡੇ ਝੂਲਦੇ ਨੇ, ਉਹ ਪਰਚਮ ਆਕਾਸ਼ ਵਿੱਚ ਥੜਕਦੇ ਨੇ, ਜਿਸ ਵਿੱਚ ਨਾੜ ਸ਼ਹੀਦਾਂ ਦੀ ਚੱਲਦੀ, ਜਿਸ ਵਿੱਚ ਦਿਲ ਸ਼ਹੀਦਾਂ ਦੇ ਧੜਕਦੇ ਨੇ। ਅੱਜ ਵੀ ਉੱਥੇ ਬੈਠੇ ਕੋਈ ਫਰਕ ਤੇ ਲੱਗਦਾ ਨਹੀਂ। ਤੈਨੂੰ ਮਾਣ ਹਮੇਸ਼ਾ ਰਹਿੰਦਾ ਏ, ਕਦੇ ਗੰਗੂ ਤੇ ਕਦੇ ਚੰਦੂ ਤੇ, ਉਸ ਵੇਲੇ ਕੋਈ ਦਿਸਿਆ ਨਾ, ਜਦ ਖਤਰਾ ਬਣਿਆ ਜੰਜੂ ਤੇ। ਸਾਨੂੰ ਵਾਰ-ਵਾਰ ਸਤਾਉਂਦੇ ਨੇ ਤੇਰੇ ਅਸ਼ੂਤੋਸ਼ ਪਨਿਆਰੇ ਨੀ, ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ। ਬੋਲ ਦਿਆ ਕਰੋ ਕਿ ਠੀਕ ਠਾਕ ਜੀ, ਆਖੋ ਸਤਨਾਮ। ਤੁਸੀਂ ਵੀ ਬੋਲੋ, ਕੋਈ ਨਹੀਂ ਫੜ ਕੇ ਲੈ ਜਾਂਦਾ। ਕਈਆਂ ਨੂੰ ਹੁੰਦਾ, ਕਈ ਬੜੇ ਖੁਸ਼ ਕਹਿੰਦੇ ਆਪਾਂ ਨੂੰ ਕੀ ਲੱਗੇ, ਸਾਡੀ ਕਿਹੜਾ ਪੈਲੀ ਹੈਗੀ, ਅਸੀਂ ਕਿਹੜਾ ਕਿਸਾਨ ਆ। ਵੇਖੋ ਕਿੱਦਾਂ ਦੇ ਲੋਕ ਹੈਗੇ ਪੰਜਾਬ 'ਚ। ਕਹਿੰਦੇ ਸਾਡੀ ਤੇ ਅਸੀਂ ਦਿਹਾੜੀ ਕਰਨੀ, ਮਰਨ ਦਿਓ ਇਹਨਾਂ ਨੂੰ ਪੈਲੀ ਵਾਲਿਆਂ ਨੂੰ। ਆਖੋ ਸਤਨਾਮ। ਜੇ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਗੱਲ ਸੋਚ ਲੈਂਦੇ ਤੇ ਕਦੇ ਸ਼ਹੀਦੀਆਂ ਨਾ ਹੁੰਦੀਆਂ। ਕਿੰਨੀ ਸੋਚ ਸਾਡੀ ਮਿੱਟੀ 'ਚ ਮਿਲ ਗਈ ਅੱਜ। ਹੂੰ ਕਦੇ ਸੋਚ ਕੇ ਵੇਖਣਾ। ਧੰਨ ਮੇਰੇ ਪਾਤਸ਼ਾਹ ਅੱਗੇ ਉਹ ਫਕੀਰ ਬੈਠਾ, ਚਿੱਟਾ ਦਾੜਾ, ਚਰਨਾਂ 'ਚ ਝੁੱਕ ਕੇ ਉਹਨੇ ਕੁਝ ਸਵਾਲ ਕੀਤੇ। ਮੈਂ ਫਿਰ ਅੱਗੇ ਚੱਲਾਂ, ਤੁਸੀਂ ਨਾਲ ਜ਼ਰੂਰ ਬੋਲਿਓ। ਬਤਾਲੀ ਸਾਲਾਂ ਦਾ ਜੀਵਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਸਾਰਾ ਜੀਵਨ ਖੋਜ ਕੇ ਵਿੱਚੋਂ ਤੱਤ ਕੱਢ ਕੇ ਕੀ ਕਹਿੰਦਾ? ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ, ਅੱਜ ਮੈਂ ਤੈਨੂੰ ਇੱਕ ਸਵਾਲ ਪੁੱਛਣਾ। ਮਹਾਰਾਜ ਕਹਿੰਦੇ ਪੁੱਛ ਲਾ ਫਕੀਰਾ, ਲਾਗੇ ਆ ਜਾ। ਕੀ ਪੁੱਛਦਾ? ਸਾਰੇ ਗਾਇਓ ਨਾਲ। ਕਹਿੰਦਾ ਦਸੀਂ ਦਸ਼ਮੇਸ਼ ਪਿਤਾ ਕੀਦੇ ਨਾਲ ਪਿਆਰ ਤੇਰਾ, ਦਸੀਂ ਕੀਦੇ ਨਾਲ। ਆਣ ਕੇ ਫਕੀਰ ਇੱਕ ਅਰਜ ਗੁਜ਼ਾਰਦਾ, ਆਣ ਕੇ ਦਸੀਂ ਦਸ਼ਮੇਸ਼ ਪਿਤਾ ਕੀਦੇ ਨਾਲ ਪਿਆਰ ਤੇਰਾ, ਦਸੀਂ ਆਣ ਕੇ ਫਕੀਰ ਇੱਕ ਅਰਜ ਗੁਜ਼ਾਰਦਾ, ਆਣ ਕੇ।
ਪੁੱਤਾਂ ਨਾਲ ਪਿਆਰ ਹੁੰਦਾ ਜੰਗ ਵਿੱਚ ਵਾਰਦਾ ਨਾ, ਪੁੱਤਾਂ ਨਾਲ। ਬਾਪੂ ਨਾਲ ਪਿਆਰ ਹੁੰਦਾ ਦਿੱਲੀ ਵੱਲ ਤੋਰਦਾ ਨਾ, ਬਾਪੂ ਨਾਲ। ਮਾਇਆ ਨਾਲ ਪਿਆਰ ਹੁੰਦਾ ਨਦੀਆਂ ਚ ਰੋੜਦਾ ਨਾ, ਮਾਇਆ ਨਾਲ। ਪੁਰੀ ਨਾਲ ਪਿਆਰ ਹੁੰਦਾ ਆਨੰਦ ਨੂੰ ਵਿਸਾਰਦਾ ਨਾ, ਪੁਰੀ ਨਾਲ। ਸੱਚੇ ਪਾਤਸ਼ਾਹ, ਮੇਰੀ ਸੌ ਸਾਲ ਦੇ ਕਰੀਬ ਉਮਰ ਹੈ। ਮੇਰਾ ਤਜਰਬਾ ਕਹਿੰਦਾ ਲੋਕੀ ਚਾਰ ਚੀਜ਼ਾਂ ਲਈ ਕਮਾਈ ਕਰਦੇ, ਤੁਹਾਡੇ ਬੱਚੇ ਵਿਦੇਸ਼ਾਂ 'ਚ ਬੈਠੇ ਆ। ਬੜਾ ਪ੍ਰੇਮ ਇਸ ਧਰਤੀ ਨੂੰ, ਉੱਥੇ ਬੈਠਿਆਂ ਵੀ ਰੂਹ ਇੱਥੇ ਰੋਂਦੇ ਨੇ ਨੌਜਵਾਨ। ਮੈਨੂੰ ਤੇ ਜਿੰਨੇ ਵੀ ਮਿਲੇ ਇਹੋ ਹੀ ਕਹਿੰਦੇ ਸੀ, ਬਾਬਾ ਜੀ ਪੈਸੇ ਲਾਉਣੇ ਮੁੜ ਜਾਣਾ, ਆਖੋ ਸਤਨਾਮ। ਮੈਂ ਕਿਹਾ ਇਹ ਤੇ ਸੁਪਨਾ ਹੀ ਆ ਹੁਣ, ਮੁੜ ਕੇ ਹੋਰ ਲਾਲਚ ਪੈ ਜਾਣਾ ਜਦੋਂ ਲੈ ਗਏ। ਉਹਨੇ ਕਿਹਾ ਪਾਤਸ਼ਾਹ ਚਾਰ ਚੀਜ਼ਾਂ ਲਈ ਦੁਨੀਆ ਇੱਕ ਦੂਜੇ ਦਾ ਕਤਲ ਕਰਦੀ ਹੈ, ਚੋਰੀ ਕਰਦੀ, ਨਸ਼ੇ ਵੇਚਦੀ ਹੈ, ਹੱਕ ਖਾਂਦੇ ਆ। ਕਿਹੜੀਆਂ ਚਾਰ ਚੀਜ਼ਾਂ? ਨੰਬਰ ਇੱਕ ਤੇ ਮੇਰੇ ਪਿੰਡ ਚੋਂ ਸਭ ਤੋਂ ਵਧੀਆ ਕੋਠੀ ਮੇਰੀ ਹੋਵੇ। ਨੰਬਰ ਦੋ ਤੇ ਮੇਰੇ ਬੱਚੇ ਸੈੱਟ ਹੋ ਜਾਣ, ਚੰਗੇ ਟਿਕਾਣੇ ਲੱਗ ਜਾਣ। ਤੇ ਨੰਬਰ ਤਿੰਨ ਮੇਰੇ ਬੈਂਕ ਬੈਲੈਂਸ ਦੇ ਵਿੱਚ ਡੇਢ ਦੋ ਕਰੋੜ ਰੁਪਈਆ ਜਮ੍ਹਾਂ ਹੋ ਜੇ। ਤੇ ਨੰਬਰ ਚਾਰ ਮੈਂ ਆਪਣੇ ਬੇਬੇ ਬਾਪੂ ਦੀ ਅੰਤਮ ਅਰਦਾਸ ਤਕੜੇ ਹੋ ਕੇ ਕਰਾਂ। ਇਹੀ ਹੈ ਨਾ ਚਾਰ ਚੀਜ਼ਾਂ, ਆਪਾਂ ਸਾਰਾ ਇੱਥੇ ਖੜੋਤੇ ਆ ਅਸੀਂ ਵੀ। ਕਹਿੰਦਾ ਮੈਂ ਤੈਨੂੰ ਪੁੱਛਣਾ ਚਾਹਣਾ ਕਲਗੀ ਵਾਲਿਆ, ਮੈਂ ਸੋਲਾਂ ਸੌ ਛਿਆਹਠ ਨੂੰ ਤੇਰੇ ਪਿੱਛੇ ਲੱਗਾ ਤੇ ਮੈਂ ਪਟਨਾ ਸਾਹਿਬ ਤੋਂ, ਪੌਂਟਾ ਸਾਹਿਬ ਤੋਂ, ਅਨੰਦਪੁਰ ਸਾਹਿਬ ਤੋਂ, ਸਰਸਾ ਦਾ ਕੰਢਾ ਤੇ ਉੱਥੋਂ ਚਮਕੌਰ ਦੀ ਗੜ੍ਹੀ, ਜੋ ਕਥਾ ਤੁਸੀਂ ਸੁਣ ਚੁੱਕੇ ਆ, ਸਿਰਫ ਪੰਛੀ ਝਾਤ, ਉਸ ਗੜ੍ਹੀ ਚੋਂ ਮੈਂ ਤੈਨੂੰ ਆਪਣੇ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਲੰਘਦੇ ਹੋਏ ਇੱਕ ਗੀਤ ਗਾਉਂਦੇ ਵੇਖਿਆ, ਆਖੋ ਸਤਨਾਮ। ਵੇਖੋ ਕਿੰਨਾ ਫਕੀਰ ਮਗਰ ਮਗਰ ਆਇਆ, ਰਿਜ਼ਲਟ ਕੀ ਨਿਕਲਣਾ ਕਥਾ ਦਾ। ਉਹਨੇ ਕਿਹਾ ਪਾਤਸ਼ਾਹ ਮੈਂ ਸਾਰਾ ਆਪ ਜੀ ਦੇ ਨਾਲ ਮਗਰ ਮਗਰ ਧਿਆਨ ਰੱਖਿਆ, ਜਦੋਂ ਤੂੰ ਖਾਲਸਾ ਪ੍ਰਗਟ ਕੀਤਾ ਉਦੋਂ ਵੀ ਮੈਂ ਉੱਥੇ ਸੀ। ਤੂੰ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਲੋਕੀ ਮਜਬੀ, ਝੀਰ, ਸਿੱਖ, ਨਾਈ, ਬਹਿਰਾ ਆਦਿਕ ਸ਼ਬਦ ਦੇ ਕੇ ਧੱਕੇ ਮਾਰਦੇ ਸੀ, ਮੈਂ ਉਦਣ ਵੀ ਉਹਨਾਂ 'ਚ ਬੈਠਾ ਸੀ। ਤੂੰ ਸਾਰਿਆਂ ਨੂੰ ਇੱਕੇ ਬਾਟੇ 'ਚ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਖਾਲਸਾ ਬਣਾਤਾ। ਜਿਨ ਕੀ ਜਾਤ ਬਰਨ ਕੁਲ ਮਾਹੀ ਸਰਦਾਰੀ ਨੈ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਉ ਤਬੈ।
ਤੇ ਜਦੋਂ ਤੂੰ ਫਿਰ ਇਹ ਨਾਮ ਸੱਚ ਕੀਤਾ, ਤੇਰੇ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋਏ ਤੇ ਤੂੰ ਗੜ੍ਹੀ ਚੋਂ ਆਪ ਲੜਨ ਲਈ ਸ਼ਮਸ਼ੀਰ ਤੇ ਹੱਥ ਪਾਇਆ ਤੇ ਤੇਰੇ ਪਿਆਰਿਆਂ ਪੰਜਾਂ ਸਿੰਘਾਂ ਨੇ ਹੱਥ ਬੰਨ੍ਹ ਲਿਆ। ਆਖੋ ਸਤਨਾਮ। ਕਿ ਪੰਥ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ, ਵੀ ਤੁਸਾਂ ਨੇ ਆਖਿਆ ਪੰਜਾਂ ਦਾ ਹੁਕਮ ਮੰਨਾਂਗਾ, ਇੱਥੇ ਪੰਜਾਂ ਨੂੰ ਸਸਪੈਂਡ ਕੀਤਾ ਗਿਆ। ਆਖੋ ਵਾਹਿਗੁਰੂ। ਦੇਖੋ ਕੀ ਬਣਿਆ, ਪੰਜ ਉਹ ਹੀ। ਤੋ ਇਸ ਕਰਕੇ ਸਾਧ ਸੰਗਤ ਜੀ, ਵਕਤ ਦੀ ਘੜੀ ਚੇਤੇ ਰੱਖਣੀ। ਉਹਨਾਂ ਪੰਜਾਂ ਨੇ ਹੁਕਮ ਕੀਤਾ ਸੀ, ਦਾਤਿਆ ਤੂੰ ਤੇ ਮਿੱਟੀ ਦੇ ਡਲਿਆਂ ਨੂੰ ਵੀ ਸਿੰਘ ਬਣਾ ਲੇਗਾ, ਪਰ ਸਾਡੇ ਤੋਂ ਤੇਰੇ ਵਰਗਾ ਬਾਪੂ ਨਹੀਂ ਲੱਭਣਾ। ਆਖੋ ਸਤਨਾਮ। ਪਾਰਸ ਸਾਹਿਬ ਦੀ ਕਲਮ ਗੂੰਜੀ, ਕਰਿਓ ਕੋਸ਼ਿਸ਼। ਉਹ ਕਹਿੰਦਾ ਤੇਰੇ ਜਿਹਾ ਹੋਰ ਨਹੀਂ ਹੋਣਾ ਕੋਈ ਵੀ ਬਾਪ ਦੁਨੀਆ ਤੇ, ਤੇਰੇ ਜਿਹਾ ਹੋਰ ਨਹੀਂ ਹੋਣਾ ਕੋਈ ਵੀ ਬਾਪ ਦੁਨੀਆ ਤੇ, ਤੇਰੇ। ਪੜੋ ਪੜੋ। ਤੇਰੇ ਜਿਹਾ ਹੋ।